ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਤੇ ਅੱਜ ਬਾਈ ਜੀ ਲੈ ਕੇ ਆਇਆ ਤੁਹਾਡੇ ਲਈ ਆਪਾਂ, ਵਿੱਚ ਕਈ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਸੀਗੇ ਤੇ ਇੱਕ ਦੋ ਵੀਰਾਂ ਨੇ ਫੋਨ ਵੀ ਕਰਿਆ ਆਪਾਂ ਨੂੰ ਵੀ ਕਬੂਤਰਾਂ ਦੇ ਜਿਵੇਂ ਲੱਤਾਂ ਸੁੱਜ ਜਾਂਦੀਆਂ ਨੇ, ਗੱਠਾਂ ਜਿਹੀਆਂ ਬਣ ਜਾਂਦੀਆਂ ਨੇ ਲੱਤਾਂ ਦੇ ਉੱਪਰ ਜਾਂ ਪੈਰਾਂ ਦੇ ਉੱਪਰ, ਜਾਂ ਜਿਹੜੇ ਪੱਲੇ ਹੁੰਦੇ ਆ, ਪੱਲਿਆਂ ਦੇ ਵਿੱਚ ਗੱਠਾਂ, ਹੱਡੇ ਕਹਿ ਦਿੰਦੇ ਆਪਾਂ, ਉਹ ਬਣ ਜਾਂਦੇ ਆ ਬਾਈ। ਉਹਦੇ ਲਈ ਬਾਈ ਲੈ ਕੇ ਆਏ ਦਵਾਈ ਅੱਜ ਆਪਾਂ, ਤੇ ਬਹੁਤ ਵਧੀਆ ਰਿਜ਼ਲਟ ਆ। ਜਿਹੜੇ ਵੱਡੇ ਕਬੂਤਰਾਂ ਦੇ ਗੱਠਾਂ ਬਣਦੀਆਂ ਨੇ ਪੈਰਾਂ ਤੇ ਜਾਂ ਪੱਲਿਆਂ ਦੇ ਵਿੱਚ ਬਾਈ, ਤੇ ਉਹ ਇਹ ਦਵਾਈ ਜ਼ਰੂਰ ਵਰਤਿਓ। ਤੇ ਤੁਹਾਨੂੰ ਦਵਾਈ ਦੱਸ ਦਿੰਦੇ ਆ ਕਿਹੜੀ ਕਿਹੜੀ ਆ ਜੀ। ਇੱਕ ਤਾਂ ਬਾਈ ਜੀ ਆਹ ਡ੍ਰੌਪ ਆ ਜੀ, ਇਹ ਡਾਕਟਰ ਜੌਨ ਕੰਪਨੀ ਦਾ ਯੂਰਿਕ ਐਸਿਡ, ਠੀਕ ਹੈ ਜੀ। ਇੱਕ ਇਹ ਆ ਜੀ, ਇੱਕ ਆ ਡਾਕਸੀਸਾਈਕਲਿਨ ਗੋਲੀ ਹੁੰਦੀ ਆ, ਠੀਕ ਆ, ਆਹ ਦੇਖ ਲਓ, ਇਹ ਹੋ ਗਈ। ਇੱਕ ਲੈਣਾ ਜੀ ਲਸਣ ਆਪਾਂ ਨੇ, ਲਸਣ ਦੇ ਦਾਣੇ ਜਿਹੜੇ ਹੁੰਦੇ, ਗੱਠੀ ਹੁੰਦੀ ਆ, ਉਹ ਲੈਣੀ ਆ, ਠੀਕ ਹੈ ਜੀ। ਇਹ ਵਰਤਣੀ ਕਿਵੇਂ ਆ, ਉਹ ਹੁਣ ਸਮਝ ਲਓ ਇੱਕ ਵਾਰ ਮੇਰਾ ਵੀਰ, ਠੀਕ ਆ ਕਿ ਨਹੀਂ? ਜਿਹੜੀ ਯੂਰਿਕ ਐਸਿਡ ਦਾ ਡ੍ਰੌਪ ਆ, ਇਹਦੀਆਂ ਪੰਜ ਬੂੰਦਾਂ ਬਾਈ ਜੀ ਸਵੇਰੇ, ਪੰਜ ਬੂੰਦਾਂ ਸ਼ਾਮ ਨੂੰ 10 ml ਪਾਣੀ 'ਚ। ਸਿੱਧੀ ਡਾਇਰੈਕਟ ਨਹੀਂ ਦੇਣੀ ਇਹ। ਇਹ ਤੁਸੀਂ ਜੇ ਸਿੱਧੀ ਕਰ ਡਾਇਰੈਕਟ ਦੇਵਾਂਗੇ ਤਾਂ ਬਾਈ ਕਬੂਤਰ ਦੇ ਅੰਦਰ ਸਾਲੇ ਕਰ ਦਿੰਦੇ ਆ ਇਹ ਗਲ ਦੇ ਵਿੱਚ। ਇਹ ਪਾਣੀ ਦੇ ਵਿੱਚ ਪਾ ਕੇ ਦੇਣੀ ਆ, ਪੰਜ ਬੂੰਦਾਂ ਸਵੇਰੇ, ਪੰਜ ਸ਼ਾਮ ਨੂੰ। ਤੇ ਨਾਲ ਇਹ ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ ਨੂੰ, ਠੀਕ ਹੈ ਜੀ। ਤੇ ਜਿਹੜਾ ਲਸਣ ਆ, ਉਹ ਬਾਈ ਜੀ ਇੱਕ ਦਾਣਾ ਜਿਹੜਾ ਹੁੰਦਾ ਆਪਣਾ, ਇੱਕ ਦਾਣਾ ਸਵੇਰੇ ਤੇ ਇੱਕ ਦਾਣਾ ਸ਼ਾਮ ਨੂੰ। ਛੋਟੇ ਦੇਣੇ ਆ, ਜੇ ਵੱਡੇ ਆ ਤਾਂ ਅੱਧਾ ਦੇ ਦਿਓ, ਜੇ ਛੋਟਾ ਲਸਣ ਆ ਤਾਂ ਇੱਕ ਦਾਣਾ, ਠੀਕ ਹੈ ਜੀ। ਤੇ ਇਹਦਾ ਬਾਈ ਘੱਟੋ ਘੱਟ 15 ਦਿਨ ਦਾ ਕੋਰਸ ਆ ਜੀ ਇਹਦਾ, ਤੇ ਰੋਜ਼ ਦੇਣੀ ਆ ਨਾਗਾ ਬਿਨ ਨਾਗੇ। ਜਿਹੜੇ ਤੁਹਾਡੇ ਕਬੂਤਰਾਂ ਦੇ ਹੱਡ ਜਿਹੇ ਬਣਦੇ ਆ, ਹੱਡੇ ਕਹਿ ਦਿੰਦੇ ਆਪਾਂ, ਉਹ ਸਾਰੇ ਬਾਈ ਜੀ ਹੌਲੀ ਹੌਲੀ ਕਰਕੇ ਤੁਹਾਡੇ ਸਾਰੇ ਸਹੀ ਹੋ ਜਾਣਗੇ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ ਤਾਂ ਕਿ ਸਾਰੇ ਵੀਰਾਂ ਦਾ ਫਾਇਦਾ ਹੋ ਸਕੇ। ਤੇ ਇਹਦੀਆਂ ਫੋਟੋਆਂ ਵੀ ਲਾ ਦਿੰਦੇ ਆ ਅਸੀਂ ਨਾਲ, ਤੇ ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ, ਨਹੀਂ ਮਿਲਦੀ ਤੁਹਾਨੂੰ ਤਾਂ ਸਾਡੇ ਨਾਲ ਸੰਪਰਕ ਕਰ ਲਓ, ਅਸੀਂ ਆਲ ਇੰਡੀਆ ਡਿਲੀਵਰੀ ਵੀ ਕਰਦੇ ਹਾਂ, ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ, ਧੰਨਵਾਦ।